ਜੈ ਸ਼੍ਰੀ ਰਾਮ ਜੀ, ਮੈਂ ਅਮਰਪ੍ਰੀਤ ਚੋਪੜਾ, owner of Mastermind Tuition Centre in Nakodar। ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਨਕੋਦਰ ਨਿਵਾਸੀਆਂ ਨੂੰ ਦੀਵਾਲੀ ਦੀ, ਬੰਦੀ ਛੋੜ ਦਿਵਸ ਤੇ ਵਿਸ਼ਵਕਰਮਾ ਡੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਮੈਂ ਭਗਵਾਨ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਆਉਣ ਵਾਲੇ ਸਾਰੇ ਤਿਉਹਾਰ ਤੁਹਾਡੇ ਲਈ ਖੁਸ਼ੀਆਂ ਲੈ ਕੇ ਆਉਣ। Mastermind Tuition Centre in Nakodar, the best tuition centre in Nakodar। ਜਦੋਂ ਅਸੀਂ ਗੂਗਲ ਤੇ ਸਰਚ ਕਰਦੇ ਹਾਂ "the best tuition centre in Nakodar", then the Mastermind is on the top। ਇੱਥੇ first to 10th, plus 1, plus 2, commerce stream, arts stream, up to graduation, BA, BSc, BCom ਨੂੰ ਟਿਊਸ਼ਨਸ ਦਿੱਤੀਆਂ ਜਾਂਦੀਆਂ ਨੇ। ਤੁਹਾਡੇ ਵੀ ਜੇਕਰ ਬੱਚੇ ਟਿਊਸ਼ਨ ਲੈਣਾ ਚਾਹੁੰਦੇ ਨੇ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਇਹ ਸਾਡਾ ਜਿਹੜਾ ਮਾਸਟਰਮਾਈਂਡ ਟਿਊਸ਼ਨ ਸੈਂਟਰ ਹੈ, ਰਾਜਪੂਤਾ ਮੁਹੱਲੇ ਵਿੱਚ ਹੈ, ਜਿਹਨੂੰ ਚੋਪੜਾ ਨਿਵਾਸ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਵਾ। ਅੰਤ ਵਿੱਚ ਇੱਕ ਵਾਰ ਫੇਰ ਮੇਰੇ ਵੱਲੋਂ, ਮੇਰੀ ਮਾਸਟਰਮਾਈਂਡ ਟੀਮ ਵੱਲੋਂ ਆਉਣ ਵਾਲੇ ਸਾਰੇ ਤਿਉਹਾਰਾਂ ਦੀਆਂ ਤੁਹਾਨੂੰ ਬਹੁਤ-ਬਹੁਤ ਸ਼ੁਭਕਾਮਨਾਵਾਂ।
मैं ਇਸ਼ਾਂਤ ਚੋਪੜਾ आप सभी को दिवाली की बधाई देता हूँ।
ਜੈ ਸ਼੍ਰੀ ਰਾਮ ਜੀ। ਮੈਂ ਇਸ਼ਾਂਤ ਚੋਪੜਾ ਆਪਣੀ ਚੋਪੜਾ ਫੈਮਿਲੀ ਵੱਲੋਂ ਅਤੇ ਮਾਸਟਰਮਾਈਂਡ ਟਿਊਸ਼ਨ ਸੈਂਟਰ ਵੱਲੋਂ, ਉਹਨਾਂ ਦੇ ਸਾਰੇ ਸਟਾਫ ਵੱਲੋਂ ਦੀਵਾਲੀ ਤੇ ਬੰਦੀ ਛੋੜ ਦੀਆਂ ਤੇ ਵਿਸ਼ਵਕਰਮਾ ਡੇ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਸਾਰੇ ਆਉਣ ਵਾਲੇ ਤਿਉਹਾਰ ਤੁਹਾਡੇ ਸਭ ਲਈ ਖੁਸ਼ੀਆਂ ਖੇੜੇ ਲੈ ਕੇ ਆਉਣ। ਮੈਂ ਅੰਤ ਵਿੱਚ ਆਉਣ ਵਾਲੇ ਸਾਰੇ ਤਿਉਹਾਰਾਂ ਦੀਆਂ ਆਪਣੇ ਵੱਲੋਂ ਤੇ ਆਪਣੀ ਚੋਪੜਾ ਫੈਮਿਲੀ ਵੱਲੋਂ ਤੇ ਮਾਸਟਰਮਾਈਂਡ ਟਿਊਸ਼ਨ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਹਾਂ।